ਮੇਰਾ ਨਾਮ ਗੁਰਲੀਨ ਹੈ। ਇਹ ਬੈਸਟ ਅਸੀਂ ਲੁਧਿਆਣੇ ਤੋਂ, ਪੰਜਾਬ ਤੋਂ।
ਕਿੱਥੋਂ ਆਏ ਹੋ ਤੁਸੀਂ?
ਤੇ ਬੈਸਟ ਟੂਰ ਸੀਗਾ ਸਿਡਨੀ ਦਾ, ਮਤਲਬ ਐਡੀਲੇਡ ਦਾ। ਪਹਿਲਾਂ ਅਸੀਂ ਸਿਡਨੀ ਗਏ, ਇੰਨਾ ਮਜ਼ਾ ਨਹੀਂ ਆਇਆ ਜਿੰਨਾ ਇੱਥੇ ਆ ਕੇ ਆਇਆ।
ਬੇਗਾਨੇ ਸ਼ਹਿਰ ਵਿੱਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ। ਬਹੁਤ ਵਧੀਆ, ਬਹੁਤ ਜ਼ਿਆਦਾ ਮਜ਼ਾ ਆਇਆ।
ਬਹੁਤ ਬੈਸਟ ਬੰਦੇ ਆ ਔਰ ਸਭ ਕੁਝ ਬੈਸਟ।
ਬਹੁਤ ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ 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 ਵਧੀਆ ਲੱਗ ਰਿਹਾ।
ਸਭ ਤੋਂ ਵਧੀਆ ਕੀ ਲੱਗਿਆ? ਓਏ ਹੋਏ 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 ਹੋਏ।
ਸਾਡਾ ਟੂਰ ਸੀਗਾ 10 ਦਿਨਾਂ ਦਾ ਇੱਥੇ ਆਸਟ੍ਰੇਲੀਆ 'ਚ। ਆਸਟ੍ਰੇਲੀਅਨ ਕਲਚਰ ਦੇਖ ਕੇ, ਆਸਟ੍ਰੇਲੀਅਨ ਕਲਚਰ ਐਕਸਪੀਰੀਅੰਸ ਕਰਨ ਤੋਂ ਬਾਅਦ ਹੁਣ ਥਰਡ ਲਾਸਟ ਡੇ ਅਸੀਂ ਪੰਜਾਬੀ ਕਲਚਰ, ਆਸਟ੍ਰੇਲੀਆ ਵਾਲਾ ਪੰਜਾਬੀ ਕਲਚਰ ਐਕਸਪੀਰੀਅੰਸ ਕਰ ਰਹੇ ਹਾਂ, and that's good, amazing.
ਜੀ, very Very good ਜੀ, ਵੈਰੀ ਗੁੱਡ।
Thank you.
Welcome ਜੀ, welcome, thank you very much. That's good, that's great to hear.
ਇਹ ਟੂਰ ਸਾਡਾ 10 ਦਿਨਾਂ ਦਾ ਸੀ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ ਜੀ ਪਹਿਲਾਂ ਤਾਂ?
ਮੈਂ ਪਟਿਆਲਾ ਤੋਂ ਆਇਆ, ਪਟਿਆਲਾ, ਪੰਜਾਬ।
ਕਿਹੜਾ ਸਕੂਲ ਹੈ ਤੁਹਾਡਾ, ਕੀ ਪ੍ਰੋਗਰਾਮ ਦੇ ਤਹਿਤ ਤੁਸੀਂ ਆਏ?
ਰਾਇਨ ਇੰਟਰਨੈਸ਼ਨਲ ਸਕੂਲ ਆ ਤੇ ਇਹ ਕਲਚਰਲ ਐਕਸਚੇਂਜ ਪ੍ਰੋਗਰਾਮ ਆ।
ਅੱਛਾ ਜੀ।
ਤੇ ਅਸੀਂ ਇੱਥੇ ਚਾਰਲਸ ਕੈਂਬਲ ਕਾਲਜ ਵਿੱਚ ਆਏ ਸੀ।
ਅੱਛਾ ਜੀ।
ਸਿਡਨੀ ਤੇ ਐਡਲੇਡ।
ਓਕੇ।
ਤੇ ਇੱਥੇ ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ, ਆਪਕੀ ਫੈਮਿਲੀ ਕੇ ਸਾਥ, ਸਾਡੇ ਸਾਰਿਆਂ ਨਾਲ। Thank you so much.
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। Pendu Australia ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਤੁਹਾਡਾ ਦੋਸਤ ਤੇ ਹੋਸਟ ਜੌਲੀ ਗਰਗ। ਅੱਜ ਆਪਾਂ ਗੱਲ ਕਰ ਰਹੇ ਹਾਂ ਜੀ ਆਪਣੀ ਸੰਸਕ੍ਰਿਤੀ ਦੀ, ਆਪਣੇ ਕਲਚਰ ਦੀ, ਆਪਣੀ ਸੱਭਿਅਤਾ ਦੀ। ਕਿਵੇਂ ਇਹਦਾ ਇੱਕ ਮੈਂ ਤੁਹਾਨੂੰ ਹੱਡ ਬੀਤੀ ਕਹਿੰਦੇ ਨਾ ਜੀ, ਉਹ ਦੱਸਣ ਜਾ ਰਿਹਾ ਅੱਜ।
ਐਡਲੇਡ ਦੇ ਵਿੱਚ ਰਹਿੰਦੇ ਹਾਂ ਜੀ ਅਸੀਂ, ਸਾਊਥ ਆਸਟ੍ਰੇਲੀਆ ਦੀ ਕੈਪੀਟਲ ਸਿਟੀ ਹੈ। ਇਹਦੇ ਵਿੱਚ ਕੀ ਹੁੰਦਾ ਹੈ ਕਿ ਲਗਭਗ ਅੱਜ ਤੋਂ 15 ਕੁ ਦਿਨ ਪਹਿਲਾਂ ਇੰਡੀਆ ਤੋਂ ਇੱਕ ਟੂਰ ਆਉਂਦਾ ਹੈ। ਟੂਰ ਕਿਹਦਾ ਆਉਂਦਾ ਹੈ? ਬੱਚਿਆਂ ਦਾ, ਜਿਹਦੇ ਵਿੱਚ ਕਿ 7ਵੀਂ ਕਲਾਸ ਤੋਂ ਲੈ ਕੇ 12ਵੀਂ ਕਲਾਸ ਦੇ ਬੱਚੇ ਨੇ, ਜਿਹਦਾ ਕਿ ਮੈਨੂੰ ਕੋਈ ਵੀ ਇਲਮ ਨਹੀਂ ਹੈ ਵੀ ਕਦੋਂ ਆ ਰਹੇ ਹੈ, ਕੌਣ ਆ ਰਿਹਾ ਹੈ, ਕੁਛ ਨਹੀਂ ਪਤਾ। ਤਾਂ ਇੱਕ ਮੈਨੂੰ ਫੋਨ ਆਉਂਦਾ ਬੰਬੇ ਤੋਂ। ਬੰਬੇ ਤੋਂ ਸਾਡੇ ਇੱਕ ਜਾਣਕਾਰ ਨੇ ਜੀ, ਕਾਲਾਂਵਾਲੀ ਮੰਡੀ ਦਾ ਰਹਿਣ ਵਾਲਾ ਮੈਂ ਹੈ ਜੀ, ਡਿਸਟ੍ਰਿਕਟ ਸਿਰਸਾ ਹਰਿਆਣੇ ਦਾ। ਉੱਥੇ ਦਾ ਸਾਡਾ ਇੱਕ ਸਕੂਲ ਹੁੰਦਾ ਸੀਗਾ ਜੀ, ਨਵਯੁਗ ਪਾਠਸ਼ਾਲਾ। ਕਹਿੰਦੇ ਕਿ ਉਹ ਐਸਾ ਸਕੂਲ ਸੀਗਾ ਜੀ ਜਿਹਦੇ 'ਚ ਕਿ ਤਿੰਨ ਤਿੰਨ, ਕਈ ਤਾਂ ਚਾਰ ਚਾਰ ਪੀੜ੍ਹੀਆਂ ਪੜ੍ਹੀਆਂ। ਸਾਡੇ ਆਦਰਨੀय, ਸਾਡੇ ਮਤਲਬ ਕਿ ਬਜ਼ੁਰਗ, ਸਾਡੇ ਗੁਰੂ ਮਾਸਟਰ ਸ਼੍ਰੀ ਰੁਲਦੂ ਰਾਮ ਜੀ ਉਸ ਸਕੂਲ ਨੂੰ ਚਲਾਇਆ ਕਰਦੇ ਸੀਗੇ। ਉਹਨਾਂ ਦੇ ਬੇਟੇ, ਜਿਹੜਾ ਕਿ ਅਸੀਂ ਬੰਟੂ ਚਾਚਾ ਜੀ ਕਹਿੰਦੇ ਹਾਂ, ਉਹ ਬੰਬੇ ਰਹਿੰਦੇ ਅਤੇ ਉਹਨਾਂ ਦੀ ਵਾਈਫ ਮੀਨਾਕਸ਼ੀ ਜੀ, ਉਹਨਾਂ ਦਾ ਮੈਨੂੰ ਫੋਨ ਆਉਂਦਾ, ਕਹਿੰਦੇ ਜੌਲੀ ਕਿ ਸਾਡੇ ਸਕੂਲ ਦਾ, ਰਿਆਨ ਇੰਟਰਨੈਸ਼ਨਲ ਸਕੂਲ ਹੈ ਜੀ ਇੰਡੀਆ ਦੇ ਵਿੱਚ, ਉਹਨਾਂ ਦੇ ਬੱਚਿਆਂ ਦਾ ਟੂਰ ਆਇਆ ਹੋਇਆ ਐਡਲੇਡ ਦੇ ਵਿੱਚ। ਮੈਂ ਕਿਹਾ ਜੀ ਬਹੁਤ ਅੱਛੀ ਗੱਲ ਹੈ। ਅਤੇ ਇੱਕ ਸਾਲ ਪਹਿਲਾਂ ਉਹ ਖੁਦ ਵੀ ਇੱਕ ਟੂਰ ਲੈ ਕੇ ਆਏ ਸੀ ਇੱਦਾਂ ਹੀ ਬੱਚਿਆਂ ਦਾ, ਤਾਂ ਉਦੋਂ ਮੈਨੂੰ ਸਬੱਬ ਮਿਲਿਆ ਬੱਚਿਆਂ ਨੂੰ ਮਿਲਣ ਦਾ। ਅਸੀਂ ਸਿਟੀ ਘੁੰਮੇ, ਬੱਚਿਆਂ ਨੂੰ ਮੈਂ ਪਾਰਲੀਮੈਂਟ ਲੈ ਕੇ ਗਿਆ। ਪਾਰਲੀਮੈਂਟ 'ਚ ਆਨਰੇਬਲ ਰਸਲ ਵਾਟਲੇ ਨੇ ਹੋਸਟ ਕੀਤਾ ਸਾਨੂੰ। ਵਧੀਆ ਬੱਚਿਆਂ ਨੇ, ਕਾਫੀ ਵਧੀਆ ਐਕਸਪੀਰੀਅੰਸ ਰਿਹਾ ਬੱਚਿਆਂ ਦਾ। ਤਾਂ ਐਸੇ ਕਰਕੇ ਫਿਰ ਹੁਣ ਜਦੋਂ ਉਹਨਾਂ ਦਾ ਫੋਨ ਆਇਆ ਤਾਂ ਮੈਨੂੰ ਲੱਗਿਆ ਇੱਕ ਵਾਰ ਤਾਂ ਕਿ ਸ਼ਾਇਦ ਦੁਬਾਰਾ ਆਏ ਹੋਣਗੇ, ਪਰ ਜਦੋਂ ਕਹਿੰਦੇ ਨਹੀਂ ਮੈਂ ਬੰਬੇ ਹਾਂ, ਮੈਂ ਬੰਬੇ ਤੋਂ ਬੋਲ ਰਹੀ ਹਾਂ, ਅਤੇ ਇੱਦਾਂ ਕਰਕੇ ਉਹ ਟੂਰ ਦੁਬਾਰਾ ਆਇਆ। ਮੈਂ ਕਿਹਾ ਜੀ ਅੱਛੀ ਗੱਲ ਹੈ। ਪਰ ਮੈਨੂੰ ਉਹਨਾਂ ਨੇ ਹੋਰ ਕੁਛ ਨਹੀਂ ਦੱਸਿਆ। ਕਹਿੰਦੇ ਚਲੋ ਤੁਹਾਨੂੰ ਸਰ ਜਿਹੜੇ ਆਏ ਸੀਗੇ ਉਹ ਕੰਟੈਕਟ ਕਰਨਗੇ। ਮੈਂ ਠੀਕ ਹੈ, it's okay. ਅਤੇ ਉਹਨਾਂ ਨੇ ਕੀ ਕੀਤਾ ਜੀ, ਜਦੋਂ ਇੱਥੇ ਮੈਨੂੰ 2 ਕੁ ਦਿਨਾਂ ਬਾਅਦ ਜਦੋਂ ਉਹਨਾਂ ਦਾ ਫੋਨ ਆਇਆ ਸੀ ਮੀਨਾਕਸ਼ੀ ਜੀ ਦਾ, 2 ਕੁ ਦਿਨ ਬਾਅਦ ਗਿਰੀਸ਼ ਦਲਵੀ, ਜਿਹੜੇ ਕਿ ਉੱਥੋਂ ਦੇ ਇੱਕ ਟੀਚਰ ਹੈ ਰਿਆਨ ਇੰਟਰਨੈਸ਼ਨਲ ਸਕੂਲ ਬੰਬੇ ਦੇ, ਉਹਨਾਂ ਦਾ ਫੋਨ ਆਉਂਦਾ, ਜੋਲੀ ਜੀ ਨਮਸਕਾਰ। ਮੈਂ ਕਿਹਾ ਨਮਸਤੇ ਜੀ। ਅਤੇ ਕਹਿੰਦੇ ਕਿ ਜੋਲੀ ਜੀ ਤੁਹਾਨੂੰ ਇੱਕ ਦੱਸਣਾ ਸੀ ਕਿ ਅਸੀਂ ਇੱਥੇ ਆਏ ਹੋਏ ਹਾਂ ਅਤੇ ਸਾਡੀ ਇੱਕ ਸਮੱਸਿਆ ਹੈ। ਮੈਂ ਸਮੱਸਿਆ ਸੁਣ ਕੇ ਮੈਨੂੰ ਥੋੜ੍ਹੇ ਜਿਹੇ ਮੇਰੇ ਕੰਨ ਖੜ੍ਹੇ ਹੋਏ, ਦੱਸੋ ਜੀ ਹੁਕਮ ਕਰੋ, ਅਸੀਂ ਖੜ੍ਹੇ ਹਾਂ ਤੁਹਾਡੇ ਨਾਲ। ਕਹਿੰਦੇ ਸਮੱਸਿਆ ਇਹ ਹੈ ਵੀ ਇਸ ਵਾਰ ਜਿਹੜੇ ਸਟੂਡੈਂਟ ਆਏ ਨੇ ਨਾ, ਉਹ ਸਾਰੇ ਪੰਜਾਬ ਦੇ ਹੈ, ਕਿਉਂਕਿ ਰਿਆਨ ਇੰਟਰਨੈਸ਼ਨਲ ਸਕੂਲ ਦੀਆਂ I think coffee branches ਹੋਣਗੀਆਂ ਇੰਡੀਆ 'ਚ, ਅਤੇ ਇਸ ਵਾਰ ਜਿਹੜਾ ਪ੍ਰੋਗਰਾਮ ਸੀਗਾ ਉਹ ਪੰਜਾਬ ਦੇ ਬੱਚਿਆਂ ਦਾ ਸੀਗਾ। ਜ਼ਿਆਦਾਤਰ ਬੱਚੇ ਲੁਧਿਆਣੇ ਅਤੇ ਜਲੰਧਰ ਤੋਂ ਸੀ। ਬੱਚੇ ਦੀ ਏਜ ਜਿਹੜੀ ਸੀ ਜੀ, ਉਹ ਜਾਂ ਸਕੂਲਿੰਗ ਦੱਸਦਾ ਉਹ 7ਵੀਂ ਗ੍ਰੇਡ ਤੋਂ ਲੈ ਕੇ 12th grade ਤੱਕ ਦੇ ਬੱਚੇ ਸੀ। ਸਕੂਲ ਐਕਸਚੇਂਜ ਪ੍ਰੋਗਰਾਮ ਹੁੰਦਾ ਜੀ, ਉਹਦੇ ਤਹਿਤ ਇਹ ਬੱਚੇ ਇੱਥੇ ਆਏ ਸੀਗੇ। ਚਾਰਲਸ ਸਟਰਟ ਇੱਕ ਸਕੂਲ ਹੈ ਕੈਂਬਲ ਟਾਊਨ ਦੇ ਵਿੱਚ, ਉਸ ਸਕੂਲ ਦੇ ਵਿੱਚ ਉਹਨਾਂ ਨੇ ਆਉਣਾ ਸੀ। ਜਦੋਂ ਆਪਾਂ ਕਹਿੰਦੇ ਕਿ ਸਕੂਲ ਦੇ ਵਿੱਚ ਆਉਣਾ ਸੀ ਤਾਂ ਇਹਦਾ ਮਤਲਬ ਇਹ ਹੈ ਕਿ ਉਸ ਇੱਥੋਂ ਦੇ ਐਡਲੇਡ ਦੇ ਸਕੂਲ ਦੇ ਬੱਚੇ ਨਾਲ ਉਹਨਾਂ ਨੇ ਮਿੰਗਲ ਹੋਣਾ ਅਤੇ ਉਹਨਾਂ ਬੱਚਿਆਂ ਦੇ ਘਰਾਂ ਦੇ ਵਿੱਚ ਹੀ ਰਹਿਣਾ। ਤਾਂ ਇਹ ਇੱਕ ਐਕਸਚੇਂਜ ਪ੍ਰੋਗਰਾਮ ਹੈ ਕਿ ਉਹ ਬੱਚੇ ਜਿਹੜੇ ਆਪਣੇ ਇੱਥੋਂ ਦੇ ਗੋਰੇ ਬੱਚੇ ਹੈ, ਉਹਨਾਂ ਦੇ ਘਰਾਂ 'ਚ ਰਹਿੰਦੇ ਆ, ਤਾਂ ਕਿ ਉਹ ਉੱਥੋਂ ਦਾ ਕਲਚਰ, ਇੱਥੋਂ ਦਾ ਸਿਸਟਮ, ਇੱਥੋਂ ਦਾ ਖਾਣ ਪੀਣ, ਇੱਥੋਂ ਦਾ ਸਾਰੀ ਲਾਈਫ ਨੂੰ ਨੇੜੇ ਤੋਂ ਦੇਖ ਸਕਣ ਵੀ ਆਸਟ੍ਰੇਲੀਆ ਦੇ ਵਿੱਚ ਇੰਡੀਆ ਨਾਲੋਂ ਕੀ ਡਿਫਰੈਂਟ ਹੈ ਤੇ ਐਜੂਕੇਸ਼ਨਲੀ ਕੀ ਡਿਫਰੈਂਟ ਹੈ, ਘਰਾਂ ਦੇ ਵਿੱਚ ਕੀ ਡਿਫਰੈਂਟ ਹੈ, ਮਤਲਬ ਕਿਵੇਂ ਚੱਲਦਾ ਸਾਰਾ ਸਿਸਟਮ ਨਾ। ਵਧੀਆ ਤਰੀਕਾ ਹੈ, ਇਹ ਬਹੁਤ ਵਧੀਆ ਐਕਸਚੇਂਜ ਪ੍ਰੋਗਰਾਮ ਹੈ। ਇੱਥੋਂ ਦੇ ਬੱਚੇ ਵੀ ਦੁਨੀਆ ਭਰ ਦੇ ਹਰ ਮੁਲਕ ਦੇ ਵਿੱਚ ਜਾਂਦੇ ਹੈ ਤੇ ਇੰਡੀਆ ਦੇ ਬੱਚੇ ਵੀ ਦੁਨੀਆ ਦੇ ਸਾਰੇ ਮੁਲਕਾਂ 'ਚ ਜਾਂਦੇ ਹੈ। ਪਰ ਜਿਹੜਾ ਇਹ ਸਬੱਬ ਬਣਿਆ, ਜਦੋਂ ਇੱਥੇ ਆਏ ਸੀਗੇ ਤਾਂ ਜਦੋਂ ਦਲਵੀ ਜੀ ਨੇ ਮੈਨੂੰ ਕਿਹਾ ਕਿ ਸਮੱਸਿਆ ਇਹ ਹੈ ਕਿ ਸਾਰੇ ਬੱਚੇ ਪੰਜਾਬ ਦੇ ਆ, ਮੈਂ ਕਿਹਾ ਇਹ ਤਾਂ ਖੁਸ਼ੀ ਦੀ ਗੱਲ ਹੈ, ਸਮੱਸਿਆ ਥੋੜ੍ਹੀ ਹੈ। ਪਰ ਕਹਿੰਦੇ ਨਹੀਂ ਜੀ, ਕਹਿੰਦੇ ਕਿਉਂਕਿ ਮੈਂ ਬੰਬੇ ਤੋਂ ਹਾਂ ਤੇ ਜਿਹੜੇ ਬੱਚੇ ਹੈ ਨਾ, ਉਹ ਬੱਚੇ ਮੋਸਟਲੀ ਪੰਜਾਬੀ ਫੂਡ ਖਾਣਾ ਪਸੰਦ ਕਰਦੇ ਹੈ ਤੇ ਉਹ ਥੋੜ੍ਹਾ ਜਿਹਾ ਕਹਿੰਦੇ ਇਸ ਚੀਜ਼ ਨੂੰ ਲੈ ਕੇ ਨਾ ਪਰੇਸ਼ਾਨ ਨੇ ਕਿ ਉਹਨਾਂ ਨੂੰ ਸੁਬਾਹ ਉਹੀ ਬ੍ਰੈਡ ਆਮਲੇਟ, ਬ੍ਰੈਡ ਆਮਲੇਟ ਤੇ ਉਹ ਸਭ ਚੀਜ਼ਾਂ ਹੀ ਕਹਿੰਦੇ ਉਹਨਾਂ ਨੂੰ ਖਾਣੀਆਂ ਪੈਂਦੀਆਂ। ਮੈਂ ਕਿਹਾ ਇਹ ਤਾਂ ਕੋਈ ਗੱਲ ਹੀ ਨਾ ਹੋਈ ਸਰ, ਕੋਈ ਦਿੱਕਤ, ਇਹ ਤਾਂ ਸਮੱਸਿਆ ਹੀ ਨਹੀਂ ਹੈ ਕੋਈ। ਤੁਸੀਂ ਐਂ ਕਰੋ, ਇਹਨਾਂ ਸਾਰਿਆਂ ਨੂੰ ਨਾ ਤੁਸੀਂ ਮੇਰੇ ਕੋਲ ਲੈ ਕੇ ਆਓ, ਘਰ ਲੈ ਕੇ ਆਓ। ਸਾਡੇ ਮੈਂਟਰ ਹੈ ਜੀ ਬਰਜੇਸ਼ ਗਰਗ ਜੀ, ਜੈ ਦੁਰਗਾ ਸੰਕੀਰਤਨ ਮੰਡਲ ਅਸੀਂ ਇੱਕ ਸੰਸਥਾ ਚਲਾਉਂਦੇ ਹਾਂ, ਉਹਦੇ ਪ੍ਰਧਾਨ ਨੇ ਜੀ। ਉਹਨਾਂ ਨਾਲ ਮੈਂ ਗੱਲ ਕੀਤੀ, ਸਾਡੇ ਕੁਝ ਹੋਰ ਮੈਂਬਰਾਂ ਨਾਲ ਵੀ ਗੱਲ ਹੋਈ। ਕਹਿੰਦੇ ਕੋਈ ਗੱਲ ਨਹੀਂ, ਆਪਾਂ ਸਾਰੇ ਆਪਾਂ ਮਿਲਦੇ ਹਾਂ, ਆਪਾਂ ਬੱਚਿਆਂ ਨੂੰ ਮਿਲਦੇ ਹਾਂ ਸਾਰਿਆਂ ਨੂੰ, ਉਹਨਾਂ ਦੀ ਹੌਸਲਾ ਅਫਜ਼ਾਈ ਕਰਦੇ ਹਾਂ, ਉਹਨਾਂ ਨੂੰ ਸਮਝਾਉਂਦੇ ਹਾਂ। ਤੇ ਕੁਝ ਬੱਚਿਆਂ ਨੇ ਐਕਚੁਅਲੀ ਜਦੋਂ ਕੀ ਹੋਇਆ ਵੀ ਕਲਚਰਲ ਡਿਫਰੈਂਸ ਦੇ ਕਾਰਨ, ਪੰਜਾਬ ਦੇ ਬੱਚੇ ਸੀ ਓਬਵੀਅਸਲੀ, ਜਿਹੜੇ ਬੱਚੇ ਇੱਥੇ ਆਸਟ੍ਰੇਲੀਆ ਦੇ ਵਿੱਚ ਆਏ ਆ, ਤਾਂ ਮੈਨੂੰ ਲੱਗਦਾ ਹੈ 3 ਤੋਂ 4 ਲੱਖ ਰੁਪਇਆ ਇੱਕ ਬੱਚੇ ਦੀ ਫੀਸ ਵੀ ਹੋਣੀ ਹੈ ਜੀ। ਤੇ ਉਹ ਇੰਨੇ ਪੈਸੇ ਭਰ ਕੇ ਜਦੋਂ ਇੱਥੇ ਆਏ ਸੀ ਤਾਂ ਉਹ ਅੱਛੇ ਘਰਾਂ ਦੇ ਬੱਚੇ ਹੋਣੇ ਆ, ਤੇ ਤਾਂ ਕਿ ਉਹਨਾਂ ਨੇ ਕਦੇ ਕੋਈ ਘਰ ਦਾ ਕੰਮ ਨਹੀਂ ਕੀਤਾ ਸੀ। ਤੇ ਇਹੀ ਐਕਚੁਅਲੀ ਜ਼ਰੂਰੀ ਹੈ ਤੇ ਉਹਨਾਂ ਨੂੰ ਦਿਖਾਉਣਾ ਸੀ ਵੀ ਇਹ ਨਹੀਂ ਹੈ ਵੀ ਘਰ ਦਾ ਕੰਮ ਇੱਥੇ ਆ ਕੇ ਕਰਨਾ ਪਿਆ ਉਹਨਾਂ ਨੂੰ। ਇੱਥੇ ਸਾਰੇ ਹੀ ਆਪਣੇ ਘਰਾਂ ਦਾ ਕੰਮ ਆਪ ਕਰਦੇ ਨੇ। ਚਾਹੇ ਘਰਾਂ ਦੇ ਵਿੱਚ ਬੱਚਿਆਂ ਨੂੰ ਵੀ ਇਨਕਰੇਜ ਕੀਤਾ ਜਾਂਦਾ ਹੈ ਕਿ ਤੁਸੀਂ ਘਰ ਦੇ ਕੰਮ 'ਚ ਮਤਲਬ ਕੀ ਹੁੰਦਾ ਵੀ ਆਪਣਾ ਖਾਣਾ ਤੁਸੀਂ ਆਪੇ ਪਾ ਕੇ ਖਾ ਲਓ, ਆਪਣੇ ਜਿਹੜੇ ਬਰਤਨ ਹੈ ਉਹਨੂੰ ਤੁਸੀਂ ਸਿੰਕ ਦੇ ਵਿੱਚ ਰੱਖ ਦਿਓ, ਹੋ ਸਕੇ ਤਾਂ ਬਰਤਨ ਨੂੰ ਡਿਸ਼ ਵਾਸ਼ਰ ਦੇ ਵਿੱਚ ਪਾ ਦਿਓ, ਸਾਫ਼ ਕਰਕੇ ਉਹਨਾਂ ਨੂੰ ਸਾਈਡ 'ਤੇ ਰੱਖ ਦਿਓ। ਇਹਨੂੰ ਵੀ ਇੱਕ ਆਪਣੇ ਇੰਡੀਆ ਦੇ ਬੱਚੇ ਜਿਹੜੇ ਸਪੈਸ਼ਲੀ ਹੈ ਉਹਨੂੰ ਇੱਕ ਕੰਮ ਗਿਣਦੇ ਹੈ, ਜਿਹੜਾ ਕਿ ਇੱਥੋਂ ਲਈ ਇਹ ਇੱਕ ਉਹਨਾਂ ਦੀ ਰੋਜ਼ਮੱਰਾ ਦੀ ਲਾਈਫ ਦਾ ਇੱਕ ਹਿੱਸਾ ਹੈ। ਉਹਦੇ ਨਾਲ ਉਹ ਕੀ ਹੋਇਆ, ਉਹਨੇ ਕੁਝ ਬੱਚਿਆਂ ਨੇ ਉੱਥੇ ਕੰਪਲੇਂਟ ਕੀਤੀ ਉਹਨਾਂ ਨੂੰ, ਸਰ ਨੂੰ, ਤੇ ਉਹ ਥੋੜ੍ਹੇ ਜਿਹੇ ਚਿੰਤਿਤ ਸੀਗੇ। ਮੈਂ ਕੋਈ ਨਹੀਂ ਸਰ, ਤੁਸੀਂ ਘਰੇ ਲੈ ਕੇ ਆਓ, ਆਪਾਂ ਬੱਚਿਆਂ ਨੂੰ ਸਮਝਾਵਾਂਗੇ ਵੀ ਤੇ ਵਧੀਆ ਆਪਾਂ ਇੰਜੋਏ ਵੀ ਕਰਾਂਗੇ। ਤੁਹਾਨੂੰ ਇਸ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਕਿ ਬੱਚਿਆਂ ਨੇ, ਤੁਸੀਂ ਬੱਚਿਆਂ ਦੇ ਚਿਹਰੇ ਦੀ ਖੁਸ਼ੀ ਤੋਂ ਦੇਖ ਸਕਦੇ ਹੋ ਕਿ ਉਹਨਾਂ ਨੂੰ ਆਇਆਂ ਨੂੰ 4 ਤੋਂ 5 ਦਿਨ ਹੋ ਗਏ ਸੀ। ਉਦੋਂ ਬਾਅਦ ਕੋਈ ਜਦੋਂ ਪੰਜਾਬੀ ਫੈਮਿਲੀ ਨੂੰ ਉਹਨਾਂ ਨੂੰ ਮਿਲਣ ਦਾ ਸਬੱਬ ਮਿਲਿਆ ਤਾਂ ਸਾਡੇ ਵੀ ਅੱਖਾਂ ਦੇ ਵਿੱਚ ਹੰਝੂ ਆ ਗਏ। ਇੰਨੇ ਕੁ ਖੁਸ਼ ਹੋਏ ਬੱਚੇ, ਇੰਨੇ ਕੁ ਖੁਸ਼ ਹੋਏ ਕਿ ਮੈਂ ਆਪਣੇ ਸ਼ਬਦਾਂ ਦੇ ਵਿੱਚ ਉਹਨਾਂ ਨੂੰ ਬਿਆਨ ਨਹੀਂ ਕਰ ਸਕਦਾ ਜੀ। ਆਪਾਂ ਉਹੀ ਦੇਸੀ ਪਕੌੜੇ, ਚਾਹ ਤੇ ਰੋਟੀ ਸਬਜ਼ੀ ਜੋ ਜੋ ਆਪਣੇ ਤੋਂ ਬਣ ਸਕਦਾ ਸੀਗਾ, ਆਪਾਂ ਸਾਰਾ ਇੰਤਜ਼ਾਮ ਕਰਵਾਇਆ ਜੀ ਉਸ ਚੀਜ਼ ਦਾ। ਬੱਚਿਆਂ ਨੇ ਆਉਂਦੇ ਚਾਅ ਨੂੰ ਪਏ ਐਦਾਂ ਕਿ ਵੀਰੇ, ਕੋਈ ਵੀਰਾ ਕਵੇ, ਕੋਈ ਅੰਕਲ ਕਵੇ, ਮਤਲਬ ਕਿ ਕਹਿੰਦੇ ਜੀ ਬਸ ਕਿਆ ਹੀ ਬਾਤ ਹੈ।
ਤਾਂ ਇਹ ਮਤਲਬ ਕਿ ਮੈਂ ਤੁਹਾਡੇ ਨਾਲ ਕਿਉਂ ਸ਼ੇਅਰ ਕਰ ਰਿਹਾ ਜੀ ਕਿ ਇੱਥੇ ਮੈਨੂੰ ਲੱਗਦਾ ਹੈ ਕਿ not only Australia Adelaide ਜੀ, ਦੁਨੀਆ ਭਰ ਦੇ ਹਰ ਮੁਲਕ ਦੇ ਵਿੱਚ ਪੰਜਾਬੀ ਨੂੰ ਪੰਜਾਬੀ ਜਦੋਂ ਮਿਲਦਾ ਨਾ ਜੀ, ਉਹਦੀ ਇੱਕ ਸਾਂਝ ਇੰਨੀ ਗੂੜ੍ਹੀ ਹੈ, ਉਹਦਾ ਪਿਆਰ, ਉਹਦਾ ਜਿਹੜਾ ਅਹਿਸਾਸ ਇੰਨਾ ਗੂੜ੍ਹਾ ਹੈ ਕਿ ਉਹ ਪਿੱਛੇ ਹਟ ਹੀ ਨਹੀਂ ਸਕਦਾ ਜੀ। ਮੈਨੂੰ ਲੱਗਦਾ ਵੀ ਕਹਿੰਦੇ ਬੰਦੇ ਨੂੰ ਬੰਦਾ ਨਹੀਂ, ਖੂਹ ਨੂੰ ਖੂਹ ਨਹੀਂ ਮਿਲਦਾ, ਬੰਦੇ ਨੂੰ ਬੰਦਾ ਮਿਲ ਜਾਂਦਾ। ਤਾਂ ਉਹ ਗੱਲ ਹੈ ਜੀ, ਮਤਲਬ ਕਿ ਵੀ ਇੱਥੇ ਸਾਨੂੰ ਜਦੋਂ ਉਹਨਾਂ ਬੱਚਿਆਂ ਨੂੰ ਮਿਲੇ ਤਾਂ ਸਾਨੂੰ ਐਂ ਲੱਗਾ ਸਾਡੇ ਆਪਦੇ ਬੱਚੇ ਹੈ। ਉਹਨਾਂ ਨਾਲ ਇੰਨੀਆਂ ਗੱਲਾਂ ਸਾਂਝੀਆਂ ਹੋਈਆਂ, ਇੰਨਾ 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 ਇੰਜੋਏ ਕੀਤਾ, ਨੱਚੇ, ਖੇਡੇ, ਹੱਸੇ, ਟੱਪੇ ਅਤੇ ਉਹਨਾਂ ਦਾ ਘਰੋਂ ਜਾਣ ਨੂੰ ਜੀਅ ਨਾ ਕਰੇ। ਉਹ ਵੀ ਦੇਖੋ ਟਾਈਮ ਬਾਊਂਡ ਸੀਗਾ ਕਿ 5 ਵਜੇ ਸ਼ਾਮ ਨੂੰ ਆਏ ਅਤੇ 8 ਵਜੇ ਉਹਨਾਂ ਨੇ ਉਹ ਗੋਰੇ ਬੱਚੇ ਜਿਨ੍ਹਾਂ ਨਾਲ ਰਹਿੰਦੇ ਆ ਉਹਨਾਂ ਦੇ ਘਰਾਂ 'ਚ ਵਾਪਿਸ ਜਾਣਾ ਸੀਗਾ। ਤਾਂ ਅਸੀਂ ਉਹ ਸਾਰਾ ਅਰੇਂਜ ਕਰਾਇਆ, ਪਿਕਅਪ ਕਰਵਾਇਆ ਜੀ। ਪਹਿਲਾਂ ਸਾਰੇ ਮੇਰੇ ਫਰੈਂਡਸ ਜਿਹੜੇ ਵੀ ਜਿਨ੍ਹਾਂ ਨੇ ਵੀ ਮੇਰੀ ਉਸ ਦਿਨ ਮਦਦ ਕੀਤੀ ਇੱਕ ਸ਼ੋਰਟ ਕਾਲ ਦੇ ਉੱਤੇ, ਮੈਂ ਉਹਨਾਂ ਨੂੰ ਕਿਹਾ ਭਾਈ ਵੀ, ਅਤੇ ਮੇਰੇ ਪੰਜ ਛੇ ਫਰੈਂਡਸ ਹੈ ਜੀ, ਰਾਜਵਿੰਦਰ ਨੇ ਜੀ, ਕੇਸੀ ਹੈ, ਬਰਜੇਸ਼ ਜੀ ਹੈ, ਪਿੰਕਾ ਜੀ ਹੈ, ਸਭ ਨੂੰ ਮੈਂ ਕਿਹਾ ਕਿ ਭਾਈ ਤੁਸੀਂ ਐਂ ਕਰੋ, ਆਪਣੀ ਗੱਡੀਆਂ ਲੈ ਕੇ ਸਕੂਲ ਪਹੁੰਚੋ, ਆਪਾਂ ਇੰਨੇ ਬੱਚੇ ਆਪਾਂ ਘਰੇ ਲੈ ਕੇ ਆਉਣੇ ਆ। 22 ਦੇ ਕਰੀਬ ਬੱਚੇ ਸੀ ਜੀ, ਦੋ ਤਿੰਨ ਟੀਚਰ ਸੀਗੇ, 25-26 ਜਾਣੇ ਉਹ ਹੋ ਗਏ, 10-15 ਜਾਣੇ ਅਸੀਂ ਹੋ ਗਏ। ਤਾਂ ਸਾਰਿਆਂ ਦਾ ਬੜਾ ਖੂਬ ਰੰਗ ਜੰਮਿਆ, ਆਨੰਦ ਆਇਆ ਮਿਲ ਕੇ, ਇੰਨਾ ਵਧੀਆ ਲੱਗਿਆ ਬੱਚਿਆਂ ਨੂੰ ਕਿ ਉਹਨੂੰ ਹੋਸਟ ਕਰਨ ਦਾ ਸਾਨੂੰ ਇਹ ਲੱਗਿਆ ਵੀ ਅਸੀਂ ਨਹੀਂ ਉਹਨਾਂ ਨੂੰ ਹੋਸਟ ਕੀਤਾ, ਉਹਨਾਂ ਨੇ ਸਾਨੂੰ ਕੀਤਾ, ਸਾਨੂੰ ਇੱਕ ਮੌਕਾ ਦਿੱਤਾ ਕਿ ਅਸੀਂ ਉਹਨਾਂ ਬੱਚਿਆਂ ਨੂੰ ਮਿਲ ਸਕੀਏ। ਨਾਲ ਨਾਲ ਅਸੀਂ ਉਹਨਾਂ ਨੂੰ ਸਮਝਾਇਆ ਕਿ ਇੱਥੋਂ ਦਾ ਕਲਚਰ ਕੀ ਹੈ। ਇਹ ਨਾ ਸੋਚੋ ਕਿ ਤੁਸੀਂ ਇੱਥੇ ਆ ਕੇ ਤੁਹਾਨੂੰ ਇਹ ਇੱਥੇ ਆ ਕੇ ਤੁਹਾਡੇ ਟੀਚਰਸ ਨੇ ਤੁਹਾਨੂੰ ਕੰਮ ਕਰਨ ਲਾਤਾ, ਤੁਹਾਨੂੰ ਜੂਠੇ ਬਰਤਨ ਕਰਨੇ ਪੈ ਰਹੇ ਹੈ। ਇੱਥੋਂ ਦਾ ਇਹ ਸਿਸਟਮ ਹੈ ਜੀ। ਆਸਟ੍ਰੇਲੀਆ ਦੇ ਵਿੱਚ ਜ਼ਿਆਦਾਤਰ ਲੋਕ, ਜ਼ਿਆਦਾਤਰ ਦੇ ਵਿੱਚ ਮੈਂ ਕਹੂੰਗਾ ਜੀ 99% ਲੋਕ ਡਰਾਈਵਰ ਅਤੇ ਸਰਵੈਂਟਸ ਨੂੰ ਅਫੋਰਡ ਨਹੀਂ ਕਰਦੇ। ਮੈਂ ਇਹ ਕਹਿ ਸਕਦਾ ਅਫੋਰਡ ਸ਼ਬਦ ਕਿਉਂ ਕਹਿੰਦਾ? ਕਿਉਂਕਿ ਇੱਕ ਤਾਂ ਇਹਨਾਂ ਦੇ ਕਲਚਰ ਦੇ ਵਿੱਚ ਨਹੀਂ ਹੈ। ਆਪਣਾ ਸ਼ੁਰੂ ਤੋਂ ਹੀ ਇਹ ਆਪਣਾ ਆਪ ਦਾ ਕੰਮ ਖੁਦ ਕਰਦੇ ਆਏ ਹੈ। ਡਰਾਈਵਿੰਗ ਵੀ ਇਹ ਖੁਦ ਕਰਦੇ ਹੈ। ਜਦੋਂ ਇਹ 16 ਸਾਲ ਦੇ ਬੱਚਾ ਹੋ ਜਾਂਦਾ ਹੈ, ਡਰਾਈਵਿੰਗ ਕਰਨਾ ਸਿੱਖ ਜਾਂਦਾ ਜੀ। ਉਦੋਂ ਤੋਂ ਲੈ ਕੇ ਜਦੋਂ ਤੱਕ ਇਹ ਡਰਾਈਵ ਕਰ ਸਕਦੇ, ਖੁਦ ਕਰਨ ਦੀ ਕੋਸ਼ਿਸ਼ ਕਰਦੇ ਹੈ। ਪਲੱਸ ਘਰ ਦੇ ਨਿੱਕੇ ਸੁੱਕੇ ਕੰਮ ਜਿਹੜੇ ਵੀ ਹੁੰਦੇ ਆ, ਚਾਹੇ ਉਹ ਕਲੀਨਿੰਗ ਹੈ, ਚਾਹੇ ਉਹ ਬਰਤਨ ਹੈ, ਚਾਹੇ ਉਹ ਕੱਪੜੇ ਹੈ, ਚਾਹੇ ਆਪਣਾ ਰੂਮ ਦਾ ਸੈਟਅਪ ਕਰਨਾ ਹੈ, ਡਸਟਿੰਗ ਕਰਨੀ ਹੈ, ਉਹ ਸਾਰੇ ਕੰਮ ਹੌਲੀ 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 ਕਰਦੇ, ਆਪਣੇ ਮਾਂ ਬਾਪ ਨੂੰ ਦੇਖਦੇ ਦੇਖਦੇ ਉਹ ਵੀ ਸਿੱਖ ਜਾਂਦੇ ਆ। ਇਹ ਕਲਚਰ ਦਾ ਇੱਕ ਹਿੱਸਾ ਹੈ। ਤਾਂ ਮੈਂ ਇੰਡੀਆ ਦੇ ਬੱਚਿਆਂ ਨੂੰ ਇਹ ਕਹਿਣਾ ਚਾਹੂੰਗਾ ਕਿ ਤੁਸੀਂ ਕਦੇ ਵੀ ਕਿਸੇ ਮੁਲਕ 'ਚ ਜਾਓ ਤਾਂ ਇਹ ਨਾ ਸੋਚੋ ਕਿ ਸਾਨੂੰ ਮਤਲਬ ਕਿ ਸਾਨੂੰ ਟੀਚਰਸ ਨੇ ਜਾਂ ਸਾਡਾ ਜਿਹੜਾ ਵੀ ਗਰੁੱਪ ਲੈ ਕੇ ਆਇਆ ਸਾਨੂੰ ਉਹਨਾਂ ਨੇ ਕੰਮ ਕਰਨ ਲਾ ਤਾ, ਕਿਉਂਕਿ ਐਕਸਚੇਂਜ ਪ੍ਰੋਗਰਾਮ ਦੇ ਤਹਿਤ ਬਹੁਤ ਸਾਰੇ ਬੱਚੇ ਬਹੁਤ ਸਾਰੇ ਮੁਲਕਾਂ 'ਚ ਜਾਂਦੇ ਆ। ਉਹਦਾ ਕਾਰਨ ਹੀ ਇਹ ਹੈ ਕਿ ਉਹ ਉੱਥੋਂ ਦਾ ਕਲਚਰ ਸਿੱਖਣ, ਉੱਥੋਂ ਦੀ ਗੱਲਬਾਤ ਸਿੱਖਣ, ਉੱਥੋਂ ਦਾ ਸਿਸਟਮ ਸਿੱਖਣ। ਤਾਂ ਇਹ ਇੱਥੋਂ ਦੇ ਸਿਸਟਮ ਦਾ ਇੱਕ ਹਿੱਸਾ ਹੈ ਜੀ। ਅਤੇ ਇਹਨੂੰ ਕਦੇ ਵੀ ਇਹ ਨਾ ਸੋਚੋ ਕਿ ਸਾਨੂੰ ਕੰਮ ਕਰਨ ਲਾ ਤਾ। ਇਹ ਬਹੁਤ ਜ਼ਰੂਰੀ ਹੈ ਜੀ, ਕਿਉਂਕਿ ਜਦੋਂ ਆਪਾਂ ਪਲੱਸ 2 ਤੋਂ ਬਾਅਦ ਉਹ ਬੱਚੇ ਇਹ ਸੋਚ ਰਹੇ ਸੀ, ਕਈ ਬੱਚਿਆਂ ਨੇ ਸਵਾਲ ਕੀਤਾ ਕਿ ਅੰਕਲ ਅਸੀਂ ਕਿਹੜੇ ਕੋਰਸ 'ਚ ਆਈਏ, ਕਿੱਥੇ ਆਈਏ, ਸਿਡਨੀ ਆਈਏ, ਮੈਲਬਨ ਆਈਏ, ਐਡਲੇਡ ਆਈਏ। ਤਾਂ ਪਹਿਲਾਂ ਤਾਂ ਮੈਂ ਸਭ ਤੋਂ ਪਹਿਲਾਂ ਉਹਨਾਂ ਨੂੰ ਇਹੀ ਕਿਹਾ ਕਿ ਤੁਸੀਂ ਜਿੱਥੇ ਮਰਜ਼ੀ ਆਓ, ਸਾਰਾ ਆਸਟ੍ਰੇਲੀਆ ਬਹੁਤ ਖੂਬਸੂਰਤ ਹੈ, ਹਰ ਕਿਤੇ ਓਪਰਚੁਨਿਟੀ ਹੈ, ਪਰ ਤੁਸੀਂ ਆਪਣਾ ਐਟੀਟਿਊਡ ਜ਼ਰੂਰ ਬਦਲ ਕੇ ਆਇਓ।
ਤੁਸੀਂ ਇਹ ਜ਼ਰੂਰ ਸੋਚਿਓ ਕਿ ਅਸੀਂ ਆਪਣਾ ਸਾਰਾ ਕੰਮ ਆਪਣੇ ਹੱਥੀਂ ਕਰਨਾ ਹੈ ਤੇ ਫੇਰ ਹੀ ਤੁਸੀਂ ਇੱਕ ਕਾਮਯਾਬੀ ਦੀ ਲੀਹ 'ਤੇ ਚੱਲ ਸਕਦੇ ਹੋ। ਕਿਉਂਕਿ ਜਦੋਂ ਆਪਾਂ ਇਹ ਐਟੀਟਿਊਡ ਨਹੀਂ ਛੱਡਦੇ ਨਾ ਕਿ ਮੈਂ ਤਾਂ ਕਦੇ ਪਾਣੀ ਦਾ ਗਲਾਸ ਨਹੀਂ ਚੱਕਿਆ, ਵੀ ਮੈਂ ਕੰਮ ਕਿਵੇਂ ਕਰੂੰ, ਤਾਂ ਉਹਨਾਂ ਬੱਚਿਆਂ ਨੂੰ ਸਰਵਾਈਵਲ ਔਖਾ ਹੋ ਜਾਂਦਾ ਜੀ। ਤਾਂ ਅੱਜ ਮੈਂ ਤੁਹਾਡੇ ਨਾਲ ਬਸ ਇਹ ਇੱਕ ਸਟੋਰੀ ਸ਼ੇਅਰ ਕਰਨੀ ਸੀ ਜੀ। ਤੇ ਬਾਕੀ ਇਹਦੇ ਪ੍ਰੋਗਰਾਮ ਦੇ ਵਿੱਚ ਮੈਂ ਉਹ ਸਾਰੇ ਜਿੰਨੀਆਂ ਵੀਡੀਓਜ਼ ਮੈਂ ਆਪਣੇ ਫੋਨ ਨਾਲ ਬਣਾ ਸਕਿਆ, ਉਹ ਸਾਰੀਆਂ ਆਪਾਂ ਕਲਿੱਪਸ ਐਡ ਕਰ ਰਹੇ ਹਾਂ। ਤੇ ਬੱਚਿਆਂ ਤੋਂ ਪਰਮਿਸ਼ਨ ਲੈ ਲਈ ਸੀ, ਟੀਚਰਸ ਤੋਂ ਪਰਮਿਸ਼ਨ ਲੈ ਲਈ ਸੀ, ਤਾਂ ਕਿ ਅਸੀਂ ਇਹ ਪਬਲਿਕ ਇਹਨੂੰ ਐਪੀਸੋਡ ਬਣਾ ਸਕੀਏ ਤੇ ਦਿਖਾ ਸਕੀਏ ਤੁਹਾਨੂੰ। ਤੇ ਤੁਸੀਂ ਵੀ ਆਪਣੇ ਕਮੈਂਟਸ ਦੱਸਿਓ ਜੀ ਇਹਦੇ ਬਾਰੇ ਤੁਹਾਨੂੰ ਕਿਵੇਂ ਲੱਗਿਆ, ਤੇ ਅਸੀਂ ਤੁਹਾਡੇ ਨਾਲ ਐਸੀ ਛੋਟੀ ਛੋਟੀਆਂ ਜਿਹੜੀਆਂ ਜਾਣਕਾਰੀਆਂ ਉਹ ਸ਼ੇਅਰ ਕਰਦੇ ਰਵਾਂਗੇ। ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਜੀ, ਨਮਸਕਾਰ।
ਸਾਡਾ ਟੂਰ ਸੀਗਾ 10 ਦਿਨਾਂ ਦਾ ਇੱਥੇ ਆਸਟ੍ਰੇਲੀਆ 'ਚ। ਆਸਟ੍ਰੇਲੀਅਨ ਕਲਚਰ ਦੇਖ ਕੇ, ਆਸਟ੍ਰੇਲੀਅਨ ਕਲਚਰ ਐਕਸਪੀਰੀਅੰਸ ਕਰਨ ਤੋਂ ਬਾਅਦ ਹੁਣ ਥਰਡ ਲਾਸਟ ਡੇ ਅਸੀਂ ਪੰਜਾਬੀ ਕਲਚਰ, ਆਸਟ੍ਰੇਲੀਆ ਵਾਲਾ ਪੰਜਾਬੀ ਕਲਚਰ ਐਕਸਪੀਰੀਅੰਸ ਕਰ ਰਹੇ ਹਾਂ, and that's good, amazing.
ਜੀ, very Very good ਜੀ, ਵੈਰੀ ਗੁੱਡ।
Thank you.
Welcome ਜੀ, welcome, thank you very much. That's good, that's great to hear. ਹਾਂਜੀ ਬੱਚੇ, ਕਿੱਦਾਂ ਲੱਗ ਰਿਹਾ ਤੁਹਾਨੂੰ ਅੱਜ ਇੱਥੇ ਆ ਕੇ?
ਬਹੁਤ ਬਹੁਤ ਵਧੀਆ ਲੱਗ ਰਿਹਾ ਸਾਨੂੰ, ਬਹੁਤ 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 ਵਧੀਆ ਲੱਗ ਰਿਹਾ।
ਸਭ ਤੋਂ ਵਧੀਆ ਕੀ ਲੱਗਿਆ? ਓਏ ਹੋਏ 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 ਹੋਏ।
ਇਹ ਟੂਰ ਸਾਡਾ 10 ਦਿਨਾਂ ਦਾ ਸੀ।
ਅੱਛਾ ਜੀ, ਤੁਸੀਂ ਕਿੱਥੋਂ ਆਏ ਹੋ ਜੀ ਪਹਿਲਾਂ ਤਾਂ?
ਮੈਂ ਪਟਿਆਲਾ ਤੋਂ ਆਇਆ, ਪਟਿਆਲਾ, ਪੰਜਾਬ।
ਤੇ ਕਿਹੜਾ ਸਕੂਲ ਹੈ ਤੁਹਾਡਾ, ਕੀ ਪ੍ਰੋਗਰਾਮ ਦੇ ਤਹਿਤ ਤੁਸੀਂ ਆਏ?
ਰਾਇਨ ਇੰਟਰਨੈਸ਼ਨਲ ਸਕੂਲ ਆ ਤੇ ਇਹ ਕਲਚਰਲ ਐਕਸਚੇਂਜ ਪ੍ਰੋਗਰਾਮ ਆ।
ਅੱਛਾ ਜੀ।
ਤੇ ਅਸੀਂ ਇੱਥੇ ਚਾਰਲਸ ਕੈਂਬਲ ਕਾਲਜ ਵਿੱਚ ਆਏ ਸੀ।
ਅੱਛਾ ਜੀ।
ਸਿਡਨੀ ਤੇ ਐਡਲੇਡ।
ਓਕੇ।
ਤੇ ਇੱਥੇ ਸਾਡਾ ਬਹੁਤ ਵਧੀਆ ਐਕਸਪੀਰੀਅੰਸ ਰਿਹਾ ਤੁਹਾਡੇ ਨਾਲ, ਆਪਕੀ ਫੈਮਿਲੀ ਕੇ ਸਾਥ, ਸਾਡੇ ਸਾਰਿਆਂ ਨਾਲ। Thank you so much.
ਮੇਰਾ ਨਾਮ ਗੁਰਲੀਨ ਹੈ। ਇਹ ਬੈਸਟ ਅਸੀਂ ਲੁਧਿਆਣੇ ਤੋਂ, ਪੰਜਾਬ ਤੋਂ।
ਕਿੱਥੋਂ ਆਏ ਹੋ ਤੁਸੀਂ?
ਤੇ ਬੈਸਟ ਟੂਰ ਸੀਗਾ ਸਿਡਨੀ ਦਾ, ਮਤਲਬ ਐਡੀਲੇਡ ਦਾ। ਪਹਿਲਾਂ ਅਸੀਂ ਸਿਡਨੀ ਗਏ, ਇੰਨਾ ਮਜ਼ਾ ਨਹੀਂ ਆਇਆ ਜਿੰਨਾ ਇੱਥੇ ਆ ਕੇ ਆਇਆ। ਹਾਲੇ ਤੱਕ ਅਸੀਂ ਰਿਗਰੈਟ ਨਹੀਂ ਕੀਤਾ, ਬਟ ਇੱਥੇ ਆ ਕੇ। ਹਾਂਜੀ।
ਕੀ ਕਾਰਨ ਹੈ, ਤੁਹਾਨੂੰ ਕਿਉਂ ਵਧੀਆ ਲੱਗਿਆ?
ਫੂਡ ਵਧੀਆ, ਬੰਦੇ ਵਧੀਆ, ਪੰਜਾਬੀ ਐਂਡ ਪੂਰੇ ਪਿਆਰ ਵਾਲੇ ਬੰਦੇ, ਮਜ਼ਾ ਆਇਆ, ਜਸਟ ਬਹੁਤ ਮਜ਼ਾ ਆਇਆ ਉਰੇ ਆ ਕੇ।
ਐਟਲੀਸਟ ਬਗਾਨੇ ਸ਼ਹਿਰ ਵਿੱਚ ਪੰਜਾਬੀ ਪੰਜਾਬੀ ਦੇ ਕੰਮ ਆਉਂਦਾ ਹੈ। ਬਹੁਤ ਵਧੀਆ, ਬਹੁਤ ਜ਼ਿਆਦਾ ਮਜ਼ਾ ਆਇਆ।
ਬਹੁਤ ਬੈਸਟ ਬੰਦੇ ਆ ਔਰ ਸਭ ਕੁਝ best.
Thank you so much, uncle, thank you so much. ਬਹੁਤ ਵਧੀਆ ਨੇਚਰ ਹੈ ਤੁਹਾਡਾ, ਬਹੁਤ ਵਧੀਆ।
I think now you mostly understand Punjabi, right? Because it's been 5 days. 2 hours enough to be with the Punjabi to understand, okay? So, Girish ji last year ਆਏ ਸੀ, ਇੱਕ ਗਰੁੱਪ ਆਇਆ ਸੀਗਾ, ਟੀਚਰਸ ਆਏ, ਬੱਚੇ ਆਏ, ਬਹੁਤ ਅੱਛਾ ਲੱਗਿਆ। ਇਹਨਾਂ ਨੂੰ ਮਿਲੇ ਅਸੀਂ, ਪਾਰਲੀਮੈਂਟ ਵੀ ਗਏ ਤੇ ਇਸ ਵਾਰ ਫੇਰ ਸੰਪਰਕ ਹੋਇਆ, ਗਿਰੀਸ਼ ਜੀ ਮਿਲੇ, ਰਮਨਪ੍ਰੀਤ ਜੀ ਆਏ, ਬਹੁਤ ਅੱਛਾ ਲੱਗਿਆ ਮੈਨੂੰ। ਜਦੋਂ ਇਹਨਾਂ ਨੇ ਦੱਸਿਆ ਵੀ ਪੰਜਾਬੀ ਖਾਣਾ ਮਿਸ ਕਰ ਰਹੇ ਨੇ ਬੱਚੇ, ਮੈਂ ਕਿਹਾ ਪੰਜਾਬੀ ਖਾਣਾ, ਮਰਾਠੀ ਖਾਂਦੇ? ਕਹਿੰਦੇ ਨਹੀਂ, ਪੰਜਾਬ ਤੋਂ ਆਏ। ਮੈਂ ਕਿਹਾ ਕਮਾਲ ਹੈ ਜੀ, ਫਿਰ ਤਾਂ ਸਾਡੀ ਜਿੰਦ ਜਾਨ ਹੈ, ਠੀਕ ਹੈ। ਤੇ ਚਲੋ ਸਬੱਬ ਬਣਿਆ, ਤੁਸੀਂ ਸਾਰੇ ਇੱਥੇ ਆਏ, ਤੁਹਾਨੂੰ ਤੁਹਾਡੇ ਸੋਹਣੇ ਸੋਹਣੇ ਚਿਹਰੇ ਤੁਹਾਡੇ ਦੇਖ ਕੇ, ਖਿੜੇ ਹੋਏ ਫੁੱਲ ਦੇਖ ਕੇ ਬਹੁਤ ਵਧੀਆ ਲੱਗਿਆ ਬੱਚਿਓ। ਤੇ ਐਦਾਂ ਹੀ ਜਵਾਨੀਆਂ ਮਾਣੋ, ਐਂ ਖੁਸ਼ ਰਹੋ, ਹਮੇਸ਼ਾ ਬੁਲੰਦੀਆਂ ਨੂੰ ਛੂਹੋ ਤੁਸੀਂ, ਸਾਡੀ ਇਹੀ ਪਰਮਾਤਮਾ ਦੇ ਅੱਗੇ ਅਰਦਾਸ ਹੈ। ਤੇ ਤੁਸੀਂ ਸਾਰੇ ਜਾਣ ਤੋਂ ਪਹਿਲਾਂ ਸਾਡਾ ਜ਼ਰੂਰ ਨੰਬਰ ਲੈ ਕੇ ਜਾਇਓ, ਤਾਂ ਕਿ ਤੁਹਾਨੂੰ ਕਦੇ ਵੀ ਜ਼ਿੰਦਗੀ 'ਚ ਕਦੇ ਲੋੜ ਹੈ ਤਾਂ ਇਹ ਸੋਚੋ ਵੀ ਤੁਹਾਡਾ ਇੱਕ ਭਰਾ ਇੱਥੇ ਵੀ ਬੈਠੇ, ਠੀਕ ਹੈ। ਇਹੀ ਆਪਣੀ ਸਾਂਝ ਹੈ, ਠੀਕ ਹੈ ਜੀ।
ਅੰਕਲ, ਅੰਕਲ, ਹਾਂ, ਅੰਕਲ ਹੈ ਜੀ, ਬਿਲਕੁਲ। ਅੰਕਲ ਕਹੋ ਜੀ, ਬਿਲਕੁਲ ਕਹੋ, ਕੋਈ ਗੱਲ ਨਹੀਂ। ਜੈ ਦੁਰਗਾ ਸੰਕੀਰਤਨ ਮੰਡਲ ਸਾਡਾ ਇੱਕ ਗਰੁੱਪ ਹੈ, ਅਸੀਂ ਉਹ ਚਲਾਉਂਦੇ ਹਾਂ। ਇੱਥੇ ਕਮਿਊਨਿਟੀ ਦੇ ਸਾਰੇ ਕੰਮ ਕਰਦੇ ਹਾਂ, ਸਾਰੇ ਤਿਉਹਾਰ ਮਨਾਉਂਦੇ ਹਾਂ। ਤੇ ਸਾਡੇ ਪ੍ਰਧਾਨ ਜੀ ਬਰਜੇਸ਼ ਜੀ ਨਾਲ ਆਏ, ਇਹਨਾਂ ਨੇ ਕਿਹਾ ਕਿਉਂ ਨਹੀਂ ਆਪਾਂ ਬੱਚਿਆਂ ਨੂੰ ਸਾਰਿਆਂ ਨੂੰ ਬੁਲਾਈਏ। ਤੇ ਸਾਡੇ ਸਾਰੇ ਮੈਂਬਰ, ਇੰਕਾ ਜੀ ਨੇ ਸਾਡੇ ਪ੍ਰਧਾਨ ਜੀ, ਇੱਧਰ ਗਏ ਸਾਰੇ ਬਾਕੀ ਬੰਦੇ, ਨਿਤੀਸ਼ ਜੀ, ਸਾਰੇ ਆਏ ਹੋਏ ਸੀਗੇ। ਸਭ ਨੇ ਸਾਰਿਆਂ ਨੇ ਮਿਲ ਕੇ ਸੋਚਿਆ ਵੀ ਚਲੋ ਆਪਾਂ ਸਾਰੇ ਮਿਲਦੇ ਹਾਂ, ਇਕੱਠੇ ਹੁੰਦੇ ਹਾਂ।
ਜੋਤੀ ਦੀਦੀ।
ਪ੍ਰਦੀਪ ਜੀ, ਜੋਤੀ ਦੀ, ਮਾਨ ਸਾਹਿਬ। ਤੇ ਬਾਕੀ ਇੱਕ ਗੱਲ ਤੁਹਾਡੇ ਨਾਲ ਜ਼ਰੂਰ ਸਾਂਝੀ ਕਰਨੀ ਹੈ ਕਿ ਤੁਸੀਂ ਜਦੋਂ ਇੱਥੇ ਪਹਿਲੀ ਵਾਰ ਫੋਰਨ ਅਬਰੋਡ ਪਹਿਲੀ ਵਾਰ ਕੌਣ ਕੌਣ ਆਇਆ? Hands up, please, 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 please. Okay, few of them been before. The most of you ਪਹਿਲੀ ਵਾਰ ਆਏ ਹੋ, ਠੀਕ ਹੈ ਨਾ? ਆਸਟ੍ਰੇਲੀਆ ਮੈਨੂੰ ਆਏ ਨੂੰ 17 ਸਾਲ ਹੋ ਗਏ, ਠੀਕ ਹੈ। 17 ਸਾਲਾਂ ਦੇ ਵਿੱਚ ਜਦੋਂ ਮੈਂ ਆਇਆ, ਉਦੋਂ ਮੈਂ 28 ਸਾਲ ਦਾ ਸੀਗਾ। ਮੈਂ ਹੁਣ ਨਹੀਂ, ਉਦੋਂ ਮੈਂ 26 ਸਾਲ ਦਾ ਸੀ, 43 ਸਾਲ ਦਾ ਹੋ ਗਿਆ, ਠੀਕ ਹੈ। ਬਹੁਤ ਕੁਝ ਸਿੱਖਿਆ ਇੱਥੋਂ ਨਾ, ਕਲਚਰ ਬਾਰੇ ਸਿੱਖਿਆ। ਤਾਂ ਇਹੀ ਚੀਜ਼ ਤੁਹਾਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਕਿ ਇਹ ਨਾ ਡਿਫਰੈਂਟ ਕਲਚਰ ਹੈ, ਇੱਕ ਡਿਫਰੈਂਟ ਵਰਲਡ ਹੈ। ਇੰਨੇ ਸਾਲ ਹੋਣ ਤੋਂ ਬਾਅਦ ਵੀ ਨਾ ਸਾਡੇ ਗੋਰੇ ਦੋਸਤ ਨਹੀਂ ਹੈ, ਗੋਰੇ ਗੋਰੀਆਂ ਸਾਡੇ ਦੋਸਤ ਨਹੀਂ ਹੈ। ਸਾਡੇ ਦੋਸਤ ਜਿਹੜੇ ਹੈਗੇ, ਸਾਡੇ ਭਰਾ ਜਿਹੜੇ, ਉਹ ਪੰਜਾਬੀ ਹੈ। ਇਹਦਾ ਕਾਰਨ ਹੈ ਕਿ ਆਪਣਾ ਕਲਚਰ ਹੈ ਆਪਣਾ ਇੱਕ ਨਾ, ਠੀਕ ਹੈ। ਤੇ ਪਰ ਜਿਹੜਾ ਉਹ ਕਹਿੰਦੇ ਨੇ ਕਿ ਕਰਮ ਭੂਮੀ, ਜਨਮ ਭੂਮੀ, ਜਨਮ ਭੂਮੀ ਉਹ ਸੀ, ਇਹ ਕਰਮ ਭੂਮੀ ਹੈ। ਇੱਥੇ ਕਰਮ ਕਰਦੇ ਹਾਂ ਆਪਾਂ ਆਪਣਾ, ਇਹ ਕਰਮ ਭੂਮੀ, ਠੀਕ ਹੈ ਨਾ। ਆਪਾਂ ਨੂੰ ਕਹਿੰਦੇ ਗੰਗਾ ਕੇ ਗੰਗਾ ਦਾਸ, ਜਮਨਾ ਕੇ ਜਮਨਾ ਦਾਸ। ਆਪਾਂ ਨੂੰ ਉੱਥੇ ਜਾ ਕੇ ਉਹੋ ਜਿਹਾ ਬਣਨਾ ਪੈਂਦਾ, ਉਹਨਾਂ ਦਾ ਕਲਚਰ ਅਡਾਪਟ ਕਰਨਾ ਪੈਂਦਾ, ਠੀਕ ਹੈ। ਆਪਣੇ ਘਰੇ ਆਪਾਂ ਕੁਝ ਵੀ ਕਰਦੇ ਹਾਂ, ਜਦੋਂ ਆਪਾਂ ਬਾਹਰ ਜਾਂਦੇ ਹਾਂ, ਆਪਾਂ ਇੱਕ ਚਲੋ ਸੁਣ ਛੋਟਾ ਜਿਹਾ ਇੱਕ ਹੋਰ ਐਗਜ਼ਾਮਪਲ ਦਿੰਦਾ। ਆਪਾਂ ਗੁਰਦੁਆਰਾ ਸਾਹਿਬ ਜਾਂਦੇ ਹਾਂ ਤਾਂ ਆਪਾਂ ਥੱਲੇ ਬਹਿ ਕੇ ਪ੍ਰਸ਼ਾਦ ਲੈਂਦੇ ਹਾਂ ਕਿ ਨਹੀਂ ਲੈਂਦੇ? ਮੰਦਰਾਂ 'ਚ ਆਪਾਂ ਦੂਜੂ ਲੈ ਲੈਂਦੇ ਹਾਂ, ਚਰਚ 'ਚ ਆਪਾਂ ਚੱਪਲ ਪਾ ਕੇ ਵਗ ਜਾਂਦੇ ਹਾਂ, ਠੀਕ ਹੈ, ਕਿਉਂਕਿ ਉਹ ਕਲਚਰ ਹੈ, ਉਹ ਉੱਦਾਂ ਦਾ ਉਵੇਂ ਉਵੇਂ ਉਹ ਕਲਚਰ ਹੈ ਤੇ ਆਪਾਂ ਉਹਨੂੰ ਉਵੇਂ ਅਡਾਪਟ ਕਰ ਲੈਂਦੇ ਹਾਂ। ਤਾਂ ਇੱਥੇ ਵੀ ਉਹੀ ਗੱਲ ਹੈ ਬੱਚੋ ਵੀ ਆਪਾਂ ਜੇ ਕਿਤੇ, ਮੈਨੂੰ ਪਤਾ ਲੱਗਿਆ ਕਿ ਤੁਸੀਂ ਸਾਰੇ ਜਿਹੜੇ ਤੁਹਾਡੇ ਸਕੂਲ ਮੇਟਸ ਹੈ ਉਹਨਾਂ ਨਾਲ ਹੀ ਰਹਿ ਰਹੇ ਹੋ, ਔਜ਼ੀ ਨੇ ਸਾਰੇ, ਠੀਕ ਹੈ ਨਾ, ਉਹਨਾਂ ਦਾ ਕਲਚਰ ਤੁਸੀਂ ਸਮਝਿਆ। I think that is the best thing about this program ਕਿ ਤੁਸੀਂ ਇੱਕ ਫੋਰਨ ਫੈਮਿਲੀ ਦੇ ਬੱਚਿਆਂ ਨਾਲ ਰਹਿ ਰਹੇ ਹੋ ਤੇ ਉਹਨਾਂ ਦਾ ਕਲਚਰ ਦੇਖਣ ਦਾ ਤੁਹਾਨੂੰ ਪੂਰਾ ਅਵਸਰ ਮਿਲਿਆ। ਇੰਨਾ ਟਾਈਮ ਸਾਨੂੰ ਕਦੇ ਨਹੀਂ ਮਿਲਿਆ ਹੋਣਾ। ਅਸੀਂ ਕਦੇ ਵੀ ਇੰਨਾ ਚਿਰ ਉਹਨਾਂ ਬੱਚਿਆਂ ਨਾਲ ਜਾਂ ਉਹਨਾਂ ਫੈਮਲੀਆਂ ਨਾਲ ਕਦੇ ਨਹੀਂ ਰਹੇ ਹੋਣੇ। ਇਹ ਵਧੀਆ ਗੱਲ ਹੈ ਐਕਚੁਅਲੀ, ਤੁਸੀਂ ਉਹ ਤੋਂ ਸਿੱਖੋ। ਇਹ 'ਚੋਂ ਕਦੇ ਵੀ ਕੋਈ ਵੀ ਚੀਜ਼ ਨੈਗੇਟਿਵਿਟੀ ਕੁਛ ਵੀ ਨਾ ਲੈ ਕੇ ਜਾਓ, ਜਿਹੜੀ ਚੀਜ਼ ਵਧੀਆ ਵਧੀਆ ਉਹ ਰੱਖ ਲਓ ਤੁਸੀਂ, ਉਹ ਲੈ ਕੇ ਜਾਣੀ ਚਾਹੀਦੀ ਆਪਾਂ। ਜਿਹੜੀ ਜਿਹੜੀ ਚੀਜ਼ ਨਹੀਂ ਰੱਖਣ ਵਾਲੀ ਉਹ ਛੱਡ ਦਿਓ। ਜੇ ਆਪਾਂ ਵੈਜੀਟੇਰੀਅਨ ਹੈ, ਉਹ ਮੀਟ ਮਾਸ ਖਾਂਦੇ, ਖਾਣ ਦਿਓ, ਕੋਈ ਗੱਲ ਨਹੀਂ, that's it. ਉਹਨਾਂ ਦਾ ਕਲਚਰ ਹੈ, ਉਹਨਾਂ ਉਹ ਖਾਂਦੇ ਆ, ਕੋਈ ਗੱਲ ਨਹੀਂ। ਆਪਾਂ ਵੈਜੀਟੇਰੀਅਨ ਹੈ ਨਾ ਆਪਾਂ। ਦੇਖੋ, ਤੁਹਾਡੇ ਟੀਚਰ ਤੁਹਾਡੇ ਨਾਲ ਹੈ, ਅਗਰ ਤੁਹਾਨੂੰ ਕੋਈ ਪ੍ਰੋਬਲਮ ਹੈ ਤੁਸੀਂ ਟੀਚਰਸ ਨੂੰ ਦੱਸੋ, ਠੀਕ ਹੈ ਨਾ, ਕਿ ਮੈਨੂੰ ਤਾਂ ਜੀ ਭੁੱਖ ਲੱਗੀ ਹੈ ਤੇ ਮੈਂ ਤਾਂ ਪਰੌਂਠੇ ਖਾਣੇ ਆ, ਮੈਨੂੰ ਨਹੀਂ ਪਤਾ, ਜਿਵੇਂ ਮਰਜ਼ੀ ਕਰੋ, ਤੇ ਇਹਨਾਂ ਦੀ ਇਹ ਜ਼ਿੰਮੇਵਾਰੀ ਹੈ, I think they will do it something for you. ਅਗਰ ਪਰੌਂਠੇ ਨਹੀਂ ਹੋਣਗੇ ਤਾਂ ਤੁਹਾਨੂੰ ਰੋਟੀਆਂ ਤੇ ਸਬਜ਼ੀ ਤਾਂ ਮਿਲੂਗੀ, ਠੀਕ ਹੈ ਨਾ? ਕੁਛ ਨਾ, ਕਹਿਣ ਦਾ ਮਕਸਦ ਹੈ ਵੀ they will try their best to make you guys comfortable. Am I right? And probably they're doing it as well, because he was very worried, Girish ji was very worried ਕਿ kids are not happy, so let's catch up. So we ਤਾਂ ਆਪਾਂ ਇਕੱਠੇ ਹੋਏ, ਸਬੱਬ ਬਣਿਆ, ਠੀਕ ਹੈ ਨਾ? ਤੇ hats off to him as well, because he wants also to you guys to meet us. ਠੀਕ ਹੈ।
ਤੁਹਾਡੇ ਵਰਗੀਆਂ ਪਾਕ ਪਵਿੱਤਰ ਰੂਹਾਂ ਨੂੰ ਅਸੀਂ ਮਿਲੇ ਆ। ਤੁਹਾਡੇ ਜਿਹੜੇ ਬੱਚੇ ਹੁੰਦੇ ਆ ਨਾ, ਉਹ ਰੱਬ ਹੁੰਦਾ ਹੈ। ਜੇ ਬੱਚੇ ਖੁਸ਼ ਹੋ ਗਏ, ਸਮਝੋ ਰੱਬ ਖੁਸ਼ ਹੋ ਗਿਆ। ਅਸੀਂ ਤਾਂ ਇਹ ਮੰਨਦੇ ਹਾਂ, ਹੈ ਨਾ? ਔਰ ਤੁਸੀਂ ਖਾਸ ਕਰਕੇ ਇਸ ਟਾਈਮ ਦੇ ਵਿੱਚ, ਜਿੱਦਾਂ ਜੌਲੀ ਜੀ ਨੇ ਕਿਹਾ ਕਿ ਤੁਸੀਂ ਫੋਰਨ ਕੰਟਰੀ ਦੇ ਵਿੱਚ ਆਏ ਹੋ, and it's a very big chance to adopt a different culture. ਔਰ ਹੈਟਸ ਆਫ ਟੂ you ਕਿ ਇੰਨੇ ਛੋਟੇ ਛੋਟੇ ਹੋ ਕੇ ਵੀ ਤੁਸੀਂ ਇੱਕ ਡਿਫਰੈਂਟ ਕਲਚਰ ਨੂੰ ਅਡਾਪਟ ਕਰ ਰਹੇ ਹੋ ਔਰ ਆਪਣੇ ਕਲਾਸਮੇਟਸ ਦੇ ਘਰ, ਉਹਨਾਂ ਦੇ ਘਰ ਦੇ ਵਿੱਚ ਰਹਿ ਰਹੇ ਹੋ ਔਰ ਉਹਨਾਂ ਦੇ ਮੁਤਾਬਿਕ ਚੱਲਣ ਦੀ ਕੋਸ਼ਿਸ਼ ਕਰ ਰਹੇ ਹੋ। I think ਤੁਸੀਂ ਇਸ ਚੀਜ਼ ਦੇ ਨਾਲ ਬਹੁਤ ਕੁਝ ਸਿੱਖ ਕੇ ਜਾਓਗੇ। ਔਰ ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸਣੀ ਚਾਹੁੰਦੀ ਹਾਂ, ਜਿਵੇਂ I was headmistress in government school in India. ਮੈਂ 14 ਸਾਲ ਗਵਰਨਮੈਂਟ ਜੌਬ ਕੀਤੀ ਹੈ ਔਰ ਸਾਨੂੰ ਇੱਥੇ ਆਇਆਂ ਨੂੰ 13 ਸਾਲ ਹੀ ਹੋਏ ਆ, ਕੋਈ ਜ਼ਿਆਦਾ ਨਹੀਂ ਹੋਇਆ। ਉੱਥੇ ਹੈਡਮਿਸਟਰਸ ਸੀ, ਘਰ 'ਚ ਨੌਕਰ ਚਾਕਰ ਸੀ। ਇੱਥੇ ਆਏ, ਫਰਸਟ ਡੇ ਜ਼ਮੀਨ ਤੇ ਸੁੱਤੇ ਆ, ਰੋਟੀ ਵੀ ਨਹੀਂ ਸੀ ਮਿਲੀ ਔਰ ਇੱਕ ਜ਼ਮੀਨ ਤੇ ਗੱਦਾ ਵੀ ਨਹੀਂ ਸੀਗਾ। I was literally crying. ਲੇਕਿਨ ਹੌਲੀ ਹੌਲੀ ਇਸ ਕਲਚਰ ਨੂੰ ਅਡਾਪਟ ਕੀਤਾ ਤੇ ਇਸ ਦੇਸ਼ ਦੀਆਂ ਜਿਹੜੀਆਂ ਬਾਉਂਡਰੀਜ਼ ਹੈ ਕਿ ਇੱਥੇ ਇੰਡੀਪੈਂਡੈਂਟ ਬਣਨਾ ਪੈਂਦਾ ਰਾਜੇ। ਇੱਥੇ ਅਸੀਂ ਖੁਦ ਹੀ, ਪੰਜਾਬੀ ਦੀ ਇੱਕ ਕਹਾਵਤ ਹੈ, ਆਪੇ ਮੈਂ ਰੱਜੀ ਪੁੱਜੀ, ਆਪੇ ਮੇਰੇ ਬੱਚੇ ਜੀਣ। ਕੀ ਮਤਲਬ ਕਿ ਇੱਥੇ ਆਪ ਹੀ ਮਾਲਕ, ਆਪ ਹੀ ਨੌਕਰ, ਸਭ ਕੁਝ ਖੁਦ ਹੀ ਕਰਨਾ ਪੈਂਦਾ। ਇੱਥੇ ਕੋਈ ਨੌਕਰ ਚਾਕਰ ਨਹੀਂ ਹੁੰਦੇ। ਖੁਦ ਹੀ ਭਾਂਡੇ ਮਾਂਜਣੇ ਪੈਂਦੇ ਆ, ਖੁਦ ਹੀ ਗੈਸਟ ਲਈ ਖਾਣਾ ਬਣਾਉਣਾ ਪੈਂਦਾ। ਫੋਰ ਐਗਜ਼ਾਮਪਲ, ਅੱਜ ਤੁਸੀਂ ਆਣਾ ਸੀ, ਪਰ ਸਾਨੂੰ ਇੰਨਾ ਚਾਅ ਸੀ, ਅਸੀਂ ਚਾਈਂ ਚਾਈਂ ਇੱਕ ਇੱਕ ਚੀਜ਼ ਆਪਣੇ ਹੱਥਾਂ ਨਾਲ ਬਣਾਈ। ਸੋ ਇਹੀ ਇਸ ਕਲਚਰ ਦਾ ਇਹੀ ਇੱਕ ਬੇਸਿਕ ਹੈ ਕਿ ਹਰ ਚੀਜ਼ ਸਾਨੂੰ ਆਪਣੇ ਹੱਥ ਨਾਲ ਕਰਨੀ ਪੈਂਦੀ ਹੈ ਔਰ ਆਪਣੇ ਘਰ ਦੇ ਵਿੱਚ ਆਪਣਾ ਕੰਮ ਕਰਕੇ ਅਸੀਂ ਨੀਵੇਂ ਨਹੀਂ ਹੁੰਦੇ। This is the first step to be independent. ਇਸ ਦੇਸ਼ ਦੇ ਵਿੱਚ ਇੰਡੀਪੈਂਡੈਂਟ ਹੋਣਾ ਬਹੁਤ ਜ਼ਰੂਰੀ ਹੈ ਔਰ ਇੰਡੀਪੈਂਡੈਂਸੀ ਕਿੱਥੋਂ ਸ਼ੁਰੂ ਹੁੰਦੀ ਹੈ? ਆਪਣੀ ਫੈਮਿਲੀ ਤੋਂ, ਆਪਣੇ ਘਰ ਤੋਂ, ਆਪਣੇ ਆਪ ਤੋਂ। ਛੋਟੇ ਛੋਟੇ ਕੰਮਾਂ ਲਈ ਅਸੀਂ ਕਦੇ ਡਿਪੈਂਡ ਨਹੀਂ ਹੋਣਾ ਕਿਸੇ ਤੇ ਔਰ ਨਾ ਅਸੀਂ ਕਿਸੇ ਨੂੰ ਉਲਾਂਭਾ ਦੇ ਸਕਦੇ ਹਾਂ, ਉਹਨੇ ਮੇਰੇ ਤੋਂ ਇਹ ਕਰਾ ਲਿਆ, ਉਹ ਕਰਾ ਲਿਆ, ਕੁਛ ਨਹੀਂ ਰਾਜੇ। ਇੱਥੇ ਆਪਣੇ ਹੱਥੀਂ ਆਪਣਾ ਕੰਮ ਆਪ ਕਰਨਾ ਪੈਂਦਾ ਆ। ਅਸੀਂ 100-100, 200-200, 500-500 ਬੰਦਿਆਂ ਦੀ ਗੈਦਰਿੰਗ ਕਰਦੇ ਹਾਂ, ਲੇਕਿਨ ਸਭ ਕੁਝ ਸਕ੍ਰੈਚ ਤੋਂ ਵਾਈਂਡ ਅਪ ਤੱਕ ਆਪਣੇ ਹੱਥਾਂ ਨਾਲ ਕਰਦੇ ਹਾਂ। ਸੋ ਕਦੇ ਉਦਾਸ ਨਹੀਂ ਹੋਣਾ, ਨਾ ਕਦੇ ਮਤਲਬ ਇਹ ਸੋਚਣਾ ਭਈ ਮੈਨੂੰ ਇਹ ਕਰਨਾ ਪਿਆ, ਉਹ ਕਰ, ਨਹੀਂ। ਤੁਸੀਂ ਬਹੁਤ ਬਣਨਾ ਆ, ਬਹੁਤ ਕੁਝ ਬਣਨਾ, ਬਹੁਤ ਅੱਗੇ ਤੱਕ ਜਾਣਾ ਆ। This is only starting, ਠੀਕ ਹੈ? So always thankful to your ma'am and sir Girish ਜੀ, ਉਹਨਾਂ ਦੇ ਕਰਕੇ ਤੁਹਾਨੂੰ ਇਹ ਚਾਂਸ ਮਿਲਿਆ, ਔਰ we are also very thankful to Girish ji and respected ma'am ਕਿ ਉਹਨਾਂ ਦੇ ਕਰਕੇ ਸਾਨੂੰ ਚਾਂਸ ਮਿਲਿਆ ਤੁਹਾਡੇ ਵਰਗੇ ਰੱਬ ਵਰਗੇ ਬੱਚਿਆਂ ਨੂੰ ਮਿਲਣ ਦਾ। Thank you so much, guys. Thank you, sir. Thank you, ma'am.
ये जो आज आपको अपॉर्चुनिटी मिली है, ये आपके ऑर्गेनाइजेशन की वजह से ही मिली है, राय इंटरनेशनल ग्रुप की वजह से, क्योंकि जॉली सर जो हमको इतनी इज्जत दे रहे हैं, उनके लोग इतना प्यार दे रहे हैं, खाना दे रहे हैं, ये सब आपके इंस्टीट्यूशन की वजह से है, क्योंकि आप ही की एक टीचर जो बॉम्बे से है, वो उनको जानती हैं। उनके एक फ़ोन कॉल से, क्योंकि उन्होंने तो मुझे देखा नहीं था, उनके एक फ़ोन कॉल से इतना सब कुछ अरेंज हुआ। इतने प्यारे प्यारे लोग आए, खुद से अपने काम से वक्त निकाल कर हमको ड्राइव करके यहाँ पर लेकर आए। हम थोड़ी देर सो लिए थे आधे घंटे ड्राइव में, which is a good refreshing thing, but thanks to all of you. Jolly sir, thank you. His actual name is Johar Garg, okay? Jolly is his pet name, आपके इसमें होता है वैसे। Thank you to Mrs. Garg. She has come at 4 o'clock in the house, and in that 1 hour she cooked for us. Likewise, Jyoti ji ने भी बना कर लेकर आए कुछ और। तो ये घर का खाना है हमको जो मिल रहा है। और I am so happy to see all of you smiling. मुझे लगता है 3 दिन से ये रोक के रखा था, खास करके हरलीन ने, जो उमड़ उमड़ के बाहर आ रहा था। And I also would like to appreciate all of you that you acknowledge it so well, but you further need to acknowledge with all of them. And thank you, Raminder ma'am, also, because you know, if the management, if the teacher would not have agreed, आज हम इतना बल्ले बल्ले नहीं करते, right? So thank you so much. It was really nice.